ਸੰਤ ਹਮਾਰੀ ਓਟ ਸਤਾਈ। ਜੀ ਸੰਤ ਹਮਾਰਾ ਗਹਿਣਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਤੇਰੀ। ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਤੇਰੇ ਜਨ ਪਰ ਉਪਕਾਰੀ ਆਏ, ਤੇਰੇ ਜਨ ਪਰ ਉਪਕਾਰੀ ਆਏ।
ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ। ਜੀ ਦਾਨ ਦੇ ਭਗਤੀ ਲਾਇਨ। ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ।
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 ਜੋ ਰਹਿ ਮਿਲਾਏ ਤੇਰੇ ਜਨ ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ।
ਉਪਕਾਰੀ ਆਏ, ਤੇਰੇ ਜਨ ਪਰ ਉਪਕਾਰੀ ਆਏ।
ਪਰਉਪਕਾਰੀ ਆਏ, ਮੇਰੇ ਜਨ ਪਰਉਪਕਾਰੀ ਆਏ। ਪਰਉਪਕਾਰੀ ਆਏ, ਮੇਰੇ ਜਨ ਪਰਉਪਕਾਰੀ ਆਏ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਸਾਧ ਸੰਗਤ, ਇਹ ਦੁੱਖ ਦੀ ਘੜੀ ਹੈ। ਬੜੇ ਪਿਆਰ ਦੇ ਨਾਲ ਆਪਾਂ ਅੱਜ ਇਸ ਘੜੀ ਦੇ ਵਿੱਚ ਦੁੱਖ ਵੰਡਾਉਣ ਵਾਸਤੇ, ਦੁੱਖ ਨੂੰ ਸਾਂਝਾ ਕਰਨ ਵਾਸਤੇ ਆਏ ਹਾਂ। ਗੁਰਮੁਖੋ, ਬੇਅੰਤ ਮਹਾਂਪੁਰਖ, ਅਨੇਕ ਮਤੀ ਕੇ ਸਾਧੂ ਰੱਬ ਰੰਗੀਆਂ ਰੂਹਾਂ ਰੱਬ ਦੇ ਪਿਆਰੇ ਪਹੁੰਚੇ ਹੋਏ ਹੈ। ਸਤਿਗੁਰੂ ਜੀ ਨੇ ਬੜੀ ਕਿਰਪਾ ਕੀਤੀ ਹੈ ਇਸ ਪਰਿਵਾਰ ਤੇ, ਬਹੁਤ ਬਖਸ਼ਿਸ਼ ਹੈ। ਮਹੰਤ ਦੇਵਰਾਜ ਜੀ, ਜਿਨ੍ਹਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ। ਸੱਚੀ ਸ਼ਰਧਾਂਜਲੀ ਹੈ। ਸੱਚੀ ਸ਼ਰਧਾਂਜਲੀ ਇਹੀ ਹੈ ਵੀ ਮਨ ਦਾ ਟਿਕਾ ਬਣਾ ਇੱਕ ਵਾਹਿਗੁਰੂ ਦਾ ਸਿਮਰਨ ਕਰਨਾ, ਪਰਮੇਸ਼ਰ ਜੀ ਦਾ ਸਿਮਰਨ ਕਰਨਾ, ਅਕਾਲ ਪੁਰਖ ਦਾ। ਬੇਅੰਤ ਰੂਹਾਂ ਨੇ ਵੀ ਜੇ ਆਪਾਂ ਇਹਨਾਂ ਤੋਂ 2-2, 3-3 ਘੰਟੇ ਇਕੱਲੇ ਇਕੱਲੇ ਜਣੇ ਤੋਂ ਲਵਾਉਣੇ ਹੋਣ, ਮਾਮੂਲੀ ਗੱਲ ਹੀ ਹੈ। ਗੁਰਮੁਖੋ, ਆਖੋ ਸਤਿਨਾਮ। ਆਪਾਂ ਦੇ ਰਹੇ ਹਾਂ 5-5 ਮਿੰਟ। ਚਲੋ ਸਮਾਂ ਸੀਮਤ ਹੈ, ਪਰ ਸਮੇਂ ਦੇ ਵਿੱਚ ਹੀ ਰਹਿੰਦੇ ਆਪਾਂ 10 ਮਿੰਟਾਂ 'ਚ ਗੱਲ ਪੂਰੀ ਕਰ ਦੇਣੀ ਹੈ। ਮਿੰਟ 15 ਮਿਲੇ ਹੈ, ਕਿਉਂਕਿ ਸੀਮਤ ਸਮੇਂ ਤੋਂ ਵੱਧ ਚੜ੍ਹ ਕੇ ਲਾਹਾ ਲੈਣਾ। ਗੱਲ ਕਰਨੀ ਹੈ ਮਹੰਤ ਜੀ, ਮਹੰਤ ਦੇਵ ਰਾਜ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੁਰੂ ਨਾਨਕ ਦੇ ਲੇਖੇ ਲਾਈ। ਆਖੋ ਸਤਿਨਾਮ।
ਵਾਹਿਗੁਰੂ।
ਜੀਵਨ ਕਾਲ ਦੇ ਵਿੱਚ ਮਾੜਾ ਜਿਹਾ ਦੁੱਖ ਆ ਜਾਏ ਮੇਰੇ ਵਰਗੇ ਕੋਲੇ, ਨਾਲ ਦੀ ਨਾਲ ਧਰਮ ਪਰਿਵਰਤਨ ਕਰ ਲੈਂਦਾ ਗੁਰਮੁਖ। ਵੀ ਛੱਡੋ ਖਹਿੜਾ, ਆਪਾਂ ਕੀ ਲੈਣਾ ਇਹਨਾਂ ਤੋਂ। ਪਰ ਸਾਰੀ ਜ਼ਿੰਦਗੀ ਦਾਸ ਨੇ ਵੀ ਦਰਸ਼ਨ ਕੀਤੇ, ਸੰਗਤ ਵੀ ਕੀਤੀ ਮਹੰਤ ਜੀਆਂ ਦੀ। ਇਹ ਨਹੀਂ ਵੀ ਇੱਕ ਦੋ ਵਾਰੀ, ਬਹੁਤ ਵਾਰੀ ਮਿਲੇ। ਉਹਨਾਂ ਕੋਲ ਸਾਈਕਲ ਹੋਣਾ, ਦੂਰ ਦੂਰ ਜਾ ਕੇ ਸਹਿਜ ਪਾਠ ਕਰਨੇ, ਅਖੰਡ ਜਾਪ ਕਰਨੇ, ਡਿਊਟੀਆਂ ਲਾਉਣੀਆਂ।
ਵੀ ਇੰਨੇ ਫੁਰਤੀਲੇ ਸੀ, ਭੱਜੇ ਹੀ ਫਿਰਦੇ ਸੀ, ਇੰਨੀ ਫੁਰਤੀ ਸੀ। ਸਾਰੀ ਜ਼ਿੰਦਗੀ ਉਹਨਾਂ ਨੇ ਗੁਰੂ ਨਾਨਕ ਦੇ ਲੇਖੇ ਲਾਈ, ਬਾਣੀ ਪੜ੍ਹਦਿਆਂ ਨੇ ਲਾ ਲਈ। ਫਿਰ ਹਲੇ ਵਸ ਨਹੀਂ, ਇਹ ਨਹੀਂ ਵੀ ਆਪਾਂ ਕੀਰਤਨ ਕਰ ਲਿਆ ਜੀ, ਪਾਠ ਕਰ ਲਿਆ, ਛੱਡੋ ਖਹਿੜਾ, ਅੱਜ ਮਾੜਾ ਜਿਹਾ ਗ੍ਰੰਥੀ ਤੇ ਦੁੱਖ ਆ ਜੇ, ਕਹਿੰਦੇ ਜੀ ਅਸੀਂ ਆਪਣੇ ਬੱਚਿਆਂ ਨੂੰ ਗ੍ਰੰਥੀ ਨਹੀਂ ਬਣਾਉਣਾ। ਪਰ ਸਭ ਤੋਂ ਵੱਡੀ ਬਖਸ਼ਿਸ਼, ਸਭ ਤੋਂ ਵੱਡੀ ਕਿਰਪਾ ਮਹੰਤ ਜੀਆਂ ਦੇ ਆਪਣੇ ਪੁੱਤਰ ਨੂੰ ਵੀ ਗੁਰੂ ਨਾਨਕ ਦੇ ਨਾਲ ਜੋੜਿਆ, ਆਪਦੇ ਪੋਤਰੇ ਨੂੰ ਵੀ ਗੁਰੂ ਨਾਨਕ ਦੇ ਦਰ ਨਾਲ ਜੋੜਿਆ। ਗੁਰਮੁਖੋ, ਤੀਜੀ ਪੀੜ੍ਹੀ ਚੱਲ ਪਈ। ਕਿਹਦੀ ਕਿਰਪਾ ਹੈ? ਗੁਰੂ ਨਾਨਕ ਦੀ ਕਿਰਪਾ। ਜੇ ਗੁਰੂ ਨਾਨਕ ਨਾਲ ਪਿਆਰ ਹੈ, ਜੇ ਗੁਰੂ ਨਾਨਕ ਨਾਲ ਉਸ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਪਿਆਰ ਹੈ, ਭਾਵੇਂ ਦੁੱਖ ਆਵੇ ਭਾਵੇਂ ਸੁੱਖ, ਲੱਖ ਮੁਸੀਬਤਾਂ ਆਉਣ, ਪਰਵਾਹ ਕੋਈ ਨਹੀਂ, ਬੇਪਰਵਾਹ ਸਦਾ ਹਰ ਰੰਗ ਜਪਿਓ ਸਾਰੰਗ। ਉਹ ਬੇਪਰਵਾਹ ਹੋ ਕੇ ਆਪਣੀ ਜ਼ਿੰਦਗੀ ਲੰਘਾ ਰਹੇ ਨੇ। ਇੱਥੇ ਅਸੀਂ ਸਾਰੀ ਜ਼ਿੰਦਗੀ ਲੰਘਾ ਰਹੇ ਹਾਂ, ਕੱਟ ਰਹੇ ਹਾਂ, ਪਰ ਜ਼ਿੰਦਗੀ ਕੱਟਣੀ ਹੈ ਗੁਰਮੁਖੋ, ਜਿਉਣੀ ਹੈ। ਜਿਉਣੀ ਕਿੱਦਾਂ? ਗੁਰੂ ਨਾਨਕ ਦੇ ਲੜ ਲੱਗ ਕੇ, ਗੁਰਬਾਣੀ ਪੜ੍ਹ ਕੇ, ਸਿਮਰਨ ਕਰਕੇ। ਭਾਵੇਂ ਸਾਰੀ ਜ਼ਿੰਦਗੀ ਉਹਨਾਂ ਨੇ ਲੱਖ ਮੁਸੀਬਤਾਂ ਝੱਲੀਆਂ, ਦੁੱਖ ਝੱਲੇ, ਕਿਉਂਕਿ ਉਹਨਾਂ ਦੇ ਜਿਹੜੇ ਸੁਪੁੱਤਰ ਸੀ ਭਾਈ ਜੀ, ਉਹਨਾਂ ਨਾਲ ਵੀ ਦਾਸ ਦਾ ਪਿਆਰ ਹੈ। ਦਾਸ ਨਾਲ ਕੀਰਤਨ ਕਰਾਉਣ ਆਉਣਾ ਉਹਨਾਂ ਨੇ ਕਈ ਵਾਰ, ਬਰਨਾਲੇ ਵੀ ਆਉਣਾ ਤੇ ਅੱਗੇ ਅਸੀਂ ਦੂਰ ਦੂਰ ਜਾਂਦੇ, ਬੜੀਆਂ ਕਬੀਲਦਾਰੀ ਦੀਆਂ ਹੋਰ ਵੀ ਗੱਲਾਂ ਬਾਤਾਂ ਕਰਦੇ ਰਹਿੰਦੇ ਤੇ ਪਤਾ ਲੱਗਦਾ ਹੈ ਵੀ ਇਹ ਜਿਹੜਾ ਪਰਿਵਾਰ ਹੈ ਕਿੱਦਾਂ ਕਿੱਦਾਂ ਜ਼ਿੰਦਗੀ ਲੰਘਾ ਰਿਹਾ ਤੇ ਕਿਵੇਂ ਗੁਰੂ ਨਾਨਕ ਦੀਆਂ ਬਖਸ਼ਿਸ਼ਾਂ ਲੈ ਰਿਹਾ। ਗੁਰਮੁਖੋ, ਅੱਜ ਅਸੀਂ ਸਾਰੇ ਆਏ ਹਾਂ ਮਹੰਤ ਦੇਵਰਾਜ ਜੀ ਦੇ ਪਿਆਰ ਵਿੱਚ, ਭਾਈ ਅਵਤਾਰ ਸਿੰਘ ਜੀ ਉਹਨਾਂ ਦਾ ਪੋਤਰਾ, ਉਹਦੇ ਪਿਆਰ ਵਿੱਚ, ਉਹਨਾਂ ਦੇ ਸੁਪੁੱਤਰ ਦੇ ਪਿਆਰ ਵਿੱਚ। ਤੇ ਗੁਰਮੁਖੋ, ਇਹ ਪ੍ਰੇਮ ਦੀ ਗੱਲ ਹੈ, ਜਨ ਪ੍ਰੇਮ ਕੀਓ ਤਨ ਹੀ ਪ੍ਰਭ ਪਾਏ। ਭਾਈ ਹਰਜਿੰਦਰ ਸਿੰਘ, ਹਰਜਿੰਦਰ ਸਿੰਘ ਸਾਰੀ ਜ਼ਿੰਦਗੀ ਗੁਰੂ ਨਾਨਕ ਦੇ ਲੇਖੇ ਲਾਈ। ਅੱਜ ਗੁਰੂ ਨਾਨਕ ਦੀਆਂ ਗੱਲਾਂ ਕਰ ਰਹੇ ਹਾਂ। ਅੱਜ ਇੰਨੇ ਮਹਾਂਪੁਰਖ ਸਾਧੂ ਰੱਬ ਰੰਗੀਆਂ ਰੂਹਾਂ ਆਈਆਂ, ਕਾਰਨ ਹੀ ਇਹ ਹੈ ਵੀ ਮਹੰਤ ਦੇਵਰਾਜ ਜੀ ਨੇ ਸਾਰੀ ਜ਼ਿੰਦਗੀ ਗੁਰੂ ਨਾਨਕ ਦੇ ਲੇਖੇ ਲਾ ਲਈ। ਸਾਰੀ ਜ਼ਿੰਦਗੀ ਲੱਖ ਮੁਸੀਬਤਾਂ ਝੱਲੀਆਂ। ਅਸੀਂ ਆ ਪਿੱਛੇ ਜੇ ਪਟਿਆਲੇ ਗਏ ਭੋਗ ਤੇ, ਕੋਈ ਸਾਧੂ ਚੜ੍ਹਾਈ ਕਰ ਗਿਆ ਗੁਰਮੁਖੋ, ਸਾਧੂ ਫਕੀਰ ਕੋਈ ਏਦਾਂ ਹੀ, ਚਲੋ ਨਾਂ ਕਾਹਨੂੰ ਲੈਣਾ, ਆਪਾਂ ਜਾਣਦੇ ਆ ਸਾਰੇ ਜਿਹੜੇ ਸਾਧੂ ਆਏ ਨੇ ਉਹਨਾਂ ਨੂੰ ਪਤਾ ਹੈ। ਤੇ ਵੱਡੇ ਵੱਡੇ ਸਾਧੂ ਆਏ, ਮਹਾਂਪੁਰਖ ਆਏ, ਜਿਹਦੇ ਜਿਹੜੇ ਨਾਮ ਨੇ, ਜਿਨ੍ਹਾਂ ਦਾ ਅੱਜ ਦੁਨੀਆ ਤੇ ਸੰਸਾਰ ਇੱਥੇ ਜਦੋਂ ਕੋਈ ਆਪਣੇ ਵਰਗਾ ਕੀਰਤਨੀਆਂ ਚੜ੍ਹਾਈ ਕਰਦਾ, ਕੋਈ ਗ੍ਰੰਥੀ ਚੜ੍ਹਾਈ ਕਰਦਾ, ਵੱਡੇ ਬਾਬਿਆਂ ਨੂੰ ਤਾਂ ਆਪਾਂ ਦੀਂਹਦੇ ਹੀ ਨਹੀਂ ਉਦੋਂ। ਉਹਦੇ ਵੱਡਿਆਂ ਤੇ ਵੱਡਿਆਂ ਕੋਲ ਹੀ ਜਾਂਦੇ ਨੇ, ਤੇ ਜਿਹੜੇ ਆਪਣੇ ਵਰਗੇ ਨੇ ਆਪਣੇ ਵਰਗੇ ਆ ਜਾਂਦੇ ਆ। ਇਸੇ ਕਰਕੇ ਉੱਥੇ ਅਸੀਂ ਸਾਹਮਣੇ ਬੈਠੇ ਰਹੇ ਜੀ। ਕਿਸੇ ਨੇ ਲੱਖ ਰੁਪਈਆ ਦਿੱਤਾ, ਕਿਸੇ ਨੇ 2 ਲੱਖ ਦਿੱਤਾ ਜੀ। ਇੱਕ ਢੋਲਕੀ ਵਜਾਉਂਦਾ ਸੀ ਬਾਬਿਆਂ ਦੇ ਨਾਲ, ਉਹਨੇ 21,000 ਰੁਪਈਆ ਦਿੱਤਾ ਤੇ ਬਾਬਾ ਮਰਿਆ ਸੀ ਆਤਮ ਹੱਤਿਆ ਕਰਕੇ। ਦੇਖ ਲਓ, ਇੱਥੇ ਸਾਰੀ ਜ਼ਿੰਦਗੀ ਗੁਰੂ ਨਾਨਕ ਦੇ ਲੇਖੇ ਲਾਤੀ, ਸਾਰੀ ਜ਼ਿੰਦਗੀ ਦੇਵਰਾਜ ਮਹਾਰਾਜ ਨੇ। ਉਹ ਸਾਧੂ ਤੇ ਰੱਬ ਦੇ ਹੀ ਰੂਪ ਬਣ ਜਾਂਦੇ ਨੇ। ਤੇ ਹੁਣ ਆਪਾਂ ਆਏ ਹਾਂ, ਜਿੰਨੇ ਵੀ ਜੁਗੇ ਆ ਨਾ, ਸਾਰੇ ਮਹਾਂਪੁਰਖ, ਸਾਰੀ ਸੰਗਤ, ਇੱਕੋ ਹੀ ਧਾਰਨਾ ਫੜਨੀਆਂ, ਬਹੁਤੀਆਂ ਗੱਲਾਂ ਨਹੀਂ। ਵੀ ਆਪਾਂ ਵੇਖਦੇ ਹਾਂ ਵੀ ਕਿੰਨੇ ਕੁ ਆਪਣੇ ਪਰਿਵਾਰ ਦੇ ਨਾਲ ਖੜਦੇ ਹਾਂ ਆਪਾਂ, ਕਿੰਨੇ ਕੁ, ਕੋਈ 1000, 2000, ਕੋਈ 500, ਕੋਈ 1100। ਇਹ ਤਾਂ ਹੈ ਨਹੀਂ ਵੀ ਸਾਰੀ ਜ਼ਿੰਦਗੀ ਲੰਘ ਜਾਊ ਆਪਣੇ ਪੈਸਿਆਂ ਨਾਲ, ਪਰ ਕੁਛ ਨਾ ਕੁਛ ਹੰਧਾ ਲੱਗ ਜਾਣਾ, ਕੁਛ ਨਾ ਕੁਛ ਹੰਧਾ ਲੱਗ ਜਾਣਾ। ਤੇ ਸਾਡੀਆਂ ਢੋਲਕੀਆਂ ਕੁੱਟਣ ਨਾਲ ਕਿਸੇ ਨੂੰ ਕੁਛ ਨਹੀਂ ਫਰਕ ਪੈਣਾ। ਬੜੇ ਬੜੇ ਨਾਮੀ ਮਹਾਂਪੁਰਖ ਬੈਠੇ ਨੇ, ਸਾਧੂ ਬੈਠੇ ਨੇ, ਆਪਾਂ ਨੂੰ ਤਾਂ ਇੱਕ ਸੁਰ ਦੱਬ ਕੇ ਕੀਰਤਨ ਆਉਂਦਾ। ਇਸੇ ਕਰਕੇ ਇੱਕੋ ਹੀ ਬੇਨਤੀ ਹੈ ਸਾਰੀ ਸੰਗਤ ਨੂੰ ਕਿ 1100 ਰੁਪਏ ਉਦਾਸੀਨ ਯਾਦਗਾਰੀ ਡੇਰਾ ਸੰਤ ਸੁੱਖਾ ਦਾਸ ਬਰਨਾਲੇ ਵਾਲੇ ਮਹਾਂਪੁਰਖਾਂ ਦੀ ਯਾਦ ਵਿੱਚ 1100 ਰੁਪਏ ਇਸ ਪਰਿਵਾਰ ਨੂੰ ਸੇਵਾ ਦੇ ਵਿੱਚ। ਤੇ ਬਾਕੀ ਜਿੰਨੇ ਮਹਾਂਪੁਰਖ ਆਏ ਸਾਰੇ ਕਿਰਪਾ ਕਰੋ, ਨਾ ਬੁਲਾਈ ਚੱਲਿਓ। ਤੇ ਜਿਹੜੀ ਸੰਗਤ ਆਈ ਹੈ 100, 200, 500 ਇੱਥੇ ਧਰ ਦਿਓ ਭਾਈ, ਕਹਿਣ ਦੀ ਦੁਬਾਰੇ ਲੋੜ ਨਾ ਪਵੇ। ਆਇਓ, ਇਹ ਪਰਉਪਕਾਰ ਆ ਜੇ ਆਏ ਆ ਦੁੱਖ ਦੀ ਘੜੀ ਵਿੱਚ। ਨਹੀਂ ਇੱਥੇ ਢੋਲਕੀਆਂ ਕੁੱਟਣ ਨਾਲ ਕੋਈ ਫਾਇਦਾ ਨਹੀਂ, ਫਰਕ ਨਹੀਂ ਪੈਣ ਲੱਗਾ ਕਿਸੇ ਨੂੰ। ਜਿੰਨਾ ਮਰਜ਼ੀ ਉੱਚੀ ਉੱਚੀ ਕੀਰਤਨ ਕਰੀ ਚੱਲੋ, ਕੋਈ ਫਾਇਦਾ ਨਹੀਂ। ਕੀਰਤਨ ਆਪਾਂ ਸਾਰੀ ਜ਼ਿੰਦਗੀ ਸੁਣਾਵਾਂਗੇ, ਕਰਦੇ ਰਹਿਣਾ। ਮਹਾਰਾਜ ਹੀ ਕਿਰਪਾ ਕਰੇ, ਕਰਦੇ ਰਹੇ, ਬਖਸ਼ਿਸ਼ਾਂ ਕਰਨ। 500 ਰੁਪਇਆ ਬਾਬਾ ਸੁਖਪਾਲ ਸਿੰਘ ਜੀ। ਆਓ ਪਰਉਪਕਾਰ ਕਰੀਏ, ਵੱਡਾ ਸਾਧੂ ਕਰਦੇ ਹੀ ਪਰਉਪਕਾਰ ਨੇ। ਤੇ ਦੇਵਰਾਜ ਮਹਾਰਾਜ ਜੀ ਸਾਡੇ ਤੇ ਪਰਉਪਕਾਰ ਕਰਕੇ ਗਏ ਨੇ। 1500 ਰੁਪਇਆ ਭਾਈ ਸਾਹਿਬ ਜੀ, 1500 ਰੁਪਇਆ ਮਾਇਆ ਹੀ ਢੇਰੀ ਲਾ ਦਿਓ ਨੋਟਾਂ ਦੀ, ਜਿੰਨੀ ਸੰਗਤ ਆਈ ਹੈ। ਆਪਾਂ ਕਿਸੇ ਦੇ ਵਿਆਹ ਸ਼ਾਦੀ ਤੇ ਚਲੇ ਜਾਈਏ, 500 ਤੋਂ ਬਿਨਾਂ ਤਾਂ ਖਹਿੜਾ ਹੀ ਨਹੀਂ ਛੁੱਟਦਾ। 2000 ਰੁਪਇਆ ਜਗਰਾਜ ਸਿੰਘ ਜੀ, ਇਹਨਾਂ ਨੇ ਸੇਵਾ ਦੇ ਦਿੱਤੀ, ਭਾਈ ਅਵਤਾਰ ਸਿੰਘ ਨੂੰ ਧੰਨਵਾਦ। ਆਓ ਪਿਆਰ ਵਾਲੇ ਜਿੰਨੇ ਵੀ, ਕੋਈ ਧੱਕਾ ਨਹੀਂ ਵੀ ਕਿਸੇ ਨੇ 500 ਹੀ ਦੇਣਾ। 100, 200, 500, ਕਹਿੰਦੇ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ ਹੈ। ਆਓ ਕਰਿਓ ਕਿਰਪਾ।